ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੇਵਕ ਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ। ਨਿਰੰਕਾਰ ਪ੍ਰਭ ਸਦਾ ਸਲਾਮਤ, ਕਹਿ ਨਾ ਸਕੈ ਕੋ ਤੂੰ ਕਦ ਕਾ। ਬ੍ਰਹਮਾ ਵਿਸ਼ਨ ਸਿਰੈ ਤੇ ਅਗਣਤ, ਤਿਨ ਕੋ ਮੋਹ ਪਿਆ ਮਨ ਮਦ ਕਾ। ਸਭ ਰਾਸੀ ਲਖ ਜੋਨ ਉਪਾਈ, ਰਿਜ਼ਕ ਦਿਆ ਸਭ ਹੂੰ ਕੋ ਤਦ ਕਾ। ਸੇਵਕ ਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ। ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਗੁਰ ਕਿਰਪਾ ਸਦਕਾ ਅੱਜ ਆਪਾਂ ਮਹਾਰਾਜ ਜੀਆਂ ਦੀ ਅਸੀਸ ਨਾਲ ਰਾਗ ਧਨਾਸਰੀ ਵਿੱਚੋਂ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਸ਼ਬਦ ਹੈ, ਜੋ ਕਿ ਛੇ ਸੌ ਉਣਹੱਤਰ ਪਾਵਨ ਅੰਗ ਤੇ ਸੁਭਾਇਮਾਨ ਹੈ, ਦੀ ਵਿਚਾਰ ਨਾਲ ਜੁੜਨਾ ਹੈ ਜੀ। ਆਓ ਗੁਰੂ ਸਾਹਿਬ ਜੀ ਆਪ ਕਿਰਪਾ ਕਰਨ, ਆਪਣੀ ਸੇਵਾ ਆਪ ਲੈਣ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਸੇਵਕ ਸਿੱਖ ਪੁੱਜਣ ਸਭ ਆਵੈ, ਸਭ ਗਾਵੇ ਹਰ ਹਰ ਉੱਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਈ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਧੰਨ ਗੁਰੂ ਰਾਮਦਾਸ ਮਹਾਰਾਜ ਪਾਵਨ ਸ਼ਬਦ ਰਾਹੀ ਪਹਿਲਾ ਬੰਦ ਹੈ, ਉਪਦੇਸ਼ ਬਖਸ਼ ਕਰਦੇ ਨੇ ਕਿ ਸਾਰੇ ਹੀ ਭਾਈ ਸਿੱਖ ਸੇਵਕ ਜੋ ਵੀ ਭਰੋਸੇ ਵਾਲੇ ਨੇ, ਗੁਰੂ ਨਾਨਕ ਲੇਵਾ ਸਿੱਖ ਨੇ, ਸਰਧਾ ਪਰਮੇਸ਼ਰ ਦੇ ਪ੍ਰਤੀ ਭਾਵਨਾ ਭਰਪੂਰ ਭਰ ਕੇ ਆਉਂਦੇ ਨੇ ਤੇ ਸਤਿਗੁਰਾਂ ਦੀ, ਗੁਰੂ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ ਉਸ ਦਾ ਗਾਇਨ ਕਰਦੇ ਨੇ, ਭਾਵ ਸਿਫਤੋ ਸਲਾਹ ਕਰਦੇ ਨੇ ਪਰਮਾਤਮਾ ਦੀ, ਜਾਂ ਸੰਗਤਾਂ ਜਾ ਕੇ ਸੇਵਾ ਕਰਦੇ ਨੇ, ਪੁੰਨਦਾਨ ਕਰਦੇ ਨੇ ਤੇ ਉੱਤਮ ਬਾਣੀ ਦਾ ਗੁਣਗਾਨ। ਤੁਰ ਕੀ ਬਾਣੀ ਆਈ ਤਿਨ ਸਗਲੇ ਜਿੰਦ ਮਿਟਾਈ। ਬਾਣੀ ਦਾ ਗੁਣਗਾਨ ਕਰਦੇ ਨੇ, ਰਜ ਕੇ ਪਰਮਾਤਮਾ ਦੇ ਪ੍ਰਤੀ ਗੁਣਗਾਨ ਕਰਦਿਆਂ ਸਿਫਤੋ ਸਲਾਹ ਕਰ ਆਨੰਦ ਮਾਣਦੇ ਨੇ, ਮਨ ਜੁੜਦਾ ਹੈ, ਸੰਗਤਾਂ ਨਿਹਾਲ ਹੁੰਦੀਆਂ ਨੇ। ਪਰ ਗੁਰੂ ਸਾਹਿਬ ਜੀ ਨੂੰ ਪੁੱਛੀਏ ਵੀ ਕਿਹਦਾ ਗਾਇਆ ਹੋਇਆ, ਗਾਉਂਦੇ ਸਾਰੇ ਨੇ, ਸਭ ਨਿਤਨੇਮ ਕਰਦੇ ਨੇ ਆਪਣੇ ਘਰ ਵਿੱਚ ਵੀ, ਗੁਰੂ ਘਰ ਜਾ ਕੇ ਕਥਾ ਕੀਰਤਨ ਦਾ ਲਾਹਾ ਮਾਣਦੇ ਨੇ, ਸੁਣਦੇ ਵੀ ਨੇ, ਕਥਾ ਵੀ ਕਰਦੇ ਨੇ, ਸੇਵਾ ਕਰਦੇ ਨੇ। ਵੀ ਕਿਹਨਾਂ ਦੀਆਂ ਸੇਵਾਵਾਂ ਸਤਿਗੁਰੂ ਜੀ ਆਪ ਪ੍ਰਸੰਨ ਹੋ ਕੇ ਤੁੱਠੇ ਹੋ ਕੇ ਪ੍ਰਵਾਨ ਕਰਦੇ ਨੇ। ਆਪਾਂ ਹੁਕਮਨਾਮਾ ਸਾਹਿਬ ਲੈਂਦੇ, ਅਰਦਾਸ ਹੁੰਦੀ ਹੈ, ਹੁਕਮ ਸਾਹਿਬ ਜੀ ਆ ਗਏ, ਉਪਦੇਸ਼ ਆਇਆ, ਸਮਝ ਆ ਗਿਆ, ਪਰ ਸਾਡੇ ਕੀਤੀ ਅਰਦਾਸ ਦਾ ਫਲ ਜਾਂ ਜੋ ਮਹਾਰਾਜ ਨੇ ਕੀ ਜਵਾਬ ਦਿੱਤਾ ਉਹ ਕਿਵੇਂ ਪਤਾ ਲੱਗੇ, ਉਹ ਕਿਹੜੀ ਜੁਗਤੀ, ਉਹ ਕਿਹੜਾ ਤਰੀਕਾ। ਇੱਥੇ ਮਹਾਰਾਜ ਪਹਿਲੇ ਗੱਲ ਦੱਸੀ, ਭਾਈ ਉਹਨਾਂ ਜੀਆਂ ਦਾ ਹੀ ਗਾਵਿਆ ਸੁਣਿਆ ਕੀਤੀ ਸੇਵਾ, ਜਪਿਆ ਨਾਮ ਸੁਣਿਆ ਨਾਮ, ਕੀਤਾ ਕੀਰਤਨ ਸੁਣਿਆ ਕੀਰਤਨ, ਕੀਤੀ ਕਥਾ ਸੁਣੀ ਕਥਾ, ਜਾਂ ਸਿਫਤੋ ਸਲਾਹ ਰੱਬ ਦੀ ਸਿਵੀ ਢੰਗ ਨਾਲ ਕੀਤੀ ਆਪ ਜੀਆਂ ਨੇ, ਉਹ ਪ੍ਰਵਾਨ ਹੁੰਦੀ ਹੈ ਜਿਨ੍ਹਾਂ ਨੇ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਦੀ ਆਗਿਆ ਨੂੰ ਬਿਲਕੁਲ ਦੋ ਵਾਰੀ ਵਰਤਿਆ ਮਨ ਸੱਤ ਸੱਤ ਕਰ ਜਾਣੇ। ਕਿ ਗੁਰੂ ਦਾ ਉਪਦੇਸ਼ ਸ਼ਿਰੋਮਣੀ ਹੈ, ਵੀ ਗੁਰੂ ਦਾ ਮਰਿਆਦਾ ਮੇਰੇ ਲਈ ਪਰਪੱਕਤਾ ਹੈ, ਦ੍ਰਿੜ ਸੰਕਲਪ ਹੈ। ਗੁਰ ਕਹਿਆ ਸੋ ਕਾਰ ਕਮਾਵੋ, ਗੁਰ ਕੀ ਕਰਨੀ ਕੋ ਕਾਹਿ ਉੜਤਾਵ। ਜੋ ਗੁਰੂ ਦੀ ਗੱਲ ਹੈ, ਮਰਿਆਦਾ ਹੈ, ਬੰਧਨ ਨੇ, ਉਸ ਦਾਇਰੇ ਵਿੱਚ ਰਹਿ ਕੇ ਮੈਂ ਆਪਣੀ ਕਿਰਤ ਕਰਾਂ, ਫਿਰ ਸੇਵਾ ਕਰਾਂ, ਫਿਰ ਭਜਨ ਬੰਦਗੀ ਕਰਾਂ, ਭਾਵ ਤਾਂ ਜਾ ਕੇ ਫਲਦਾਇਕ ਹੈ। ਇਨਸਾਨ ਬਾਣੀ ਵੀ ਪੜ੍ਹਦਾ ਰਹੇ, ਸੇਵਾ ਕਰਦਾ ਰਹੇ, ਪਰ ਕਰਨੀ ਠੀਕ ਨਹੀਂ, ਗੁਰੂ ਹੁਕਮ ਅਨੁਸਾਰ ਨਹੀਂ, ਫਿਰ ਗੁਰੂ ਪਿਆਰਿਓ ਗੁਰੂ ਦੀ ਖੁਸ਼ੀ ਨਹੀਂ ਮਿਲ ਸਕਦੀ। ਬਚਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਕਿ ਭਾਈ ਗਾਵਿਆ ਸੁਣਿਆ ਤਿਨ ਘਰ ਥਾਏ ਪਾਵੇ। ਪਰਮਾਤਮਾ ਦੀ ਗੱਲ ਕਰਦੇ ਨੇ ਗੁਰੂ ਸਾਹਿਬ ਜੀ। ਗੁਰੂ ਸਾਹਿਬ ਸਮਝਾਉਂਦੇ ਨੇ ਉਹਨਾਂ ਦਾ ਗਾਵਿਆ ਸੁਣਿਆ ਸੇਵਾ ਕੀਤੀ ਪਰਮਾਤਮਾ ਪ੍ਰਵਾਨ ਕਰਦਾ ਹੈ, ਜਿਹੜਾ ਭਾਈ ਆਪਣੇ ਗੁਰਾਂ ਦੀ ਆਗਿਆ ਨੂੰ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ, ਪੂਰੇ ਗੁਰੂ ਦੇ ਹੁਕਮ ਨੂੰ ਸੱਚ ਕਰਕੇ ਕਮਾਇਆ। ਹੁਕਮ ਕੀ ਗੁਰੂ ਮਹਾਰਾਜ ਜੀ ਦਾ ਪਹਿਲਾ ਵਚਨ ਪੜ੍ਹੋ ਬਾਣੀ। ਮਹਾਰਾਜ ਕਹਿੰਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਈ, ਸੋ ਪਲ ਕੇ ਉਠ ਨਾਮ ਧਿਆਵੇ। ਪਹਿਲਾ ਕੰਮ ਨਾਮ ਜਪਣਾ। ਜ਼ਰੂਰ ਭਾਈ ਉਪਰਾਲਾ ਕਰੀਏ ਕਿ ਆਪਣੇ ਨਿਤਨੇਮ ਤੋਂ ਪਹਿਲਾਂ ਇਸ਼ਨਾਨ ਪਾਨ ਕਰਕੇ ਧੰਨਵਾਦ ਕਰੀਏ ਗੁਰੂ ਮਹਾਰਾਜ, ਦਸ ਪੰਦਰਾਂ ਮਿੰਟ ਜ਼ਰੂਰ ਜਾਪ ਕਰੋ। ਇਹ ਜੁਗਤੀ ਬਹੁਤ ਜ਼ਰੂਰੀ ਹੈ। ਜਿਵੇਂ ਜਾਗ ਖੁੱਲੀ, ਸ਼ੁਕਰਾਨਾ ਗੁਰੂ ਸਾਹਿਬ ਜੀ, ਧੰਨਵਾਦ ਪਰਮਾਤਮਾ, ਚਾਰ ਰੈਣ ਬਤੀਤ ਹੋਈ, ਆਪ ਜੀ ਅੰਮ੍ਰਿਤ ਵੇਲੇ ਜਾਗ ਜੇ ਜਾਗਰਣ ਬਖਸ਼ਿਆ, ਬਹੁਤ ਬਹੁਤ ਧੰਨਵਾਦ ਹੈ। ਇੱਥੋਂ ਹੀ ਭਾਈ ਸ਼ੁਰੂ ਹੋ ਗਿਆ ਧੰਨਵਾਦ ਕਰਨਾ। ਸਿਮਰਨ ਪਾਣੀ ਤੋਂ ਪਹਿਲਾਂ ਇਸ਼ਨਾਨ ਪਾਣੀ ਕੀਤਾ, ਫਿਰ ਸਿਮਰਨ ਚੌਂਕੜਾ ਵੱਜ ਗਿਆ, ਧਿਆਨ ਜੁੜਿਆ, ਬਹੁਤ ਜ਼ਰੂਰੀ ਪਹਿਲਾ ਕਰਮ। ਅਰਦਾਸਾਂ ਤਾਂ ਹੀ ਪੂਰੀਆਂ ਹੋਣਗੀਆਂ, ਸੇਵਾ ਤੇਰੇ ਸਫਲ ਹੋਏਗੀ ਜੇ ਆਪਾਂ ਗੁਰੂ ਦੀ ਪਹਿਲਾ ਵਚਨ ਕਮਾਵਾਂਗੇ। ਪਹਿਲਾ ਵਚਨ ਭਾਈ ਨਾਮ ਜਪਣਾ, ਉਸ ਤੋਂ ਬਾਅਦ ਬਾਣੀ ਪੜ੍ਹਨੀ, ਨਿਤਨੇਮ ਕਰਨਾ, ਗੁਰੂ ਘਰ ਜਾ ਕੇ ਦਰਸ਼ਨ ਕਰਨੇ ਗੁਰੂ ਮਹਾਰਾਜ ਜੀਆਂ ਦੇ, ਫਿਰ ਸੰਗਤਾਂ ਦੀ ਟਹਿਲ ਸੇਵਾ ਕਰਨੀ, ਫਿਰ ਆਪਣਾ ਜਲ ਪਾਣੀ ਗ੍ਰਹਿਣ ਕਰਨਾ। ਇਹ ਗੁਰਸਿੱਖਾਂ ਦੀ ਪੁਰਾਤਨ ਮਰਿਆਦਾ ਹੈ। ਜੋ ਭਾਈ ਗੁਰੂ ਦੇ ਲਾਡਲੇ ਸਿੱਖ ਹੋਏ ਨੇ, ਅੱਜ ਵੀ ਬਹੁਤ ਕਿਰਪਾ ਮਹਾਰਾਜ ਦੀ, ਗੁਰੂ ਪਿਆਰੇ ਬਹੁਤ ਜਲਦੀ ਜਹਾਜ਼ ਨੂੰ ਤੇ ਕਿਰਪਾ ਮਹਾਰਾਜ ਦੀ ਅੰਮ੍ਰਿਤ ਉੱਠਦੇ ਨੇ, ਨਾਮ ਜਪਦੇ ਨੇ, ਫਿਰ ਗੁਰੂ ਘਰ ਜਾ ਕੇ ਸੇਵਾ ਕਰਨੀ, ਪ੍ਰਕਾਸ਼ ਕਰਾਉਣਾ ਮਹਾਰਾਜ ਜੀਆਂ ਦਾ, ਲਾਹਾ ਲੈਣਾ, ਫਿਰ ਚੌਂਕੜਾ ਮਾਰ ਕੇ ਬਾਣੀ ਸੁਣਨੀ, ਆਪ ਪੜ੍ਹਨੀ, ਫਿਰ ਉਸ ਤੋਂ ਬਾਅਦ ਗੁਰੂ ਪਿਆਰਿਓ ਕਥਾ ਜੀ ਕੀਰਤਨ ਲਾਹਾ ਮਾਣਨਾ, ਫਿਰ ਸਮਾਪਤੀ ਹੋਣੀ, ਫਿਰ ਆਪਣੇ ਘਰ ਆਉਣਾ, ਭਾਵ ਫਿਰ ਆਪਣੀ ਦਸਵੰਧ ਕੀਰਤ ਕਰਨੀ। ਇੱਥੇ ਮਹਾਰਾਜ ਜੀ ਨੇ ਇੱਕੋ ਹੀ ਗੱਲ ਦੱਸੀ, ਭਾਈ ਸੇਵਾ ਸਿਮਰਨ ਭਜਨ ਬੰਦਗੀ ਕਰਨ ਤੋਂ ਨਾਲ ਨਾਲ ਆਪ ਜੀ ਦੀ ਕਰਨੀ ਵੀ ਸੱਚ ਨਾਲ ਜੁੜੀ ਹੋਵੇ। ਰੋਜ਼ ਮਰਰਾ ਦੀ ਆਪਣੀ ਜ਼ਿੰਦਗੀ ਦੀ, ਆਪ ਜੀ ਜ਼ਿੰਦਗੀ ਦਾ ਜੀਵਨ ਯਾਪਨ ਹੈ, ਕਿਰਿਆਵਾਂ ਨੇ, ਉਹ ਜ਼ਿੰਦਗੀ ਸੱਚ ਨਾਲ ਜੁੜੀ ਹੋਵੇ। ਤੁਹਾਡਾ ਜੀਵਨ ਬਣ ਜੇ ਚੱਲਦਾ ਫਿਰਦਾ ਗੁਰਦੁਆਰਾ। ਜੋ ਤੁਸੀਂ ਕੰਮ ਕਰੋ, ਦੂਸਰਾ ਕਹੇ ਹਾਂ ਵੀ ਜਿਹੜਾ ਕੰਮ ਕੀਤਾ, ਇਸ ਕੰਮ ਨੂੰ ਕੇਵਲ ਬਾਜਾਂ ਵਾਲੇ ਸਿੱਖ ਹੀ ਕਰ ਸਕਦੇ, ਨੇਕੀ ਨਾਲ, ਸੱਚਾਈ ਨਾਲ, ਇਮਾਨਦਾਰੀ ਨਾਲ। ਫਿਰ ਤੁਹਾਡਾ ਭਰੋਸਾ ਵਧੇਗਾ ਦੂਸਰਿਆਂ 'ਤੇ, ਵਿਸ਼ਵਾਸ ਉਹਨਾਂ ਦਾ ਹੋ ਜਾਏਗਾ ਤੁਹਾਡੇ ਉੱਤੇ ਵੀ, ਫਿਰ ਤੁਹਾਡੇ ਗੁਰੂ ਉੱਤੇ ਵੀ, ਭਾਵ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਇਹ ਸਿੱਖ ਨੇ। ਇੱਥੇ ਗੁਰੂ ਰਾਮਦਾਸ ਮਹਾਰਾਜ ਬਿਲਕੁਲ ਸੁੰਦਰ ਬਚਨ ਇੱਕੋ ਹੀ ਦੱਸਿਆ, ਪ੍ਰਮਾਤਮਾ ਜੀ ਅਕਾਲ ਪੁਰਖ ਵਾਹਿਗੁਰੂ ਉਹਨਾਂ ਹੀ ਜੀਵਾਂ ਦੀ ਕੀਤੀ ਸੇਵਾ, ਪੁੰਨ ਦਾਨ, ਭਜਨ ਬੰਦਗੀ ਗਾਵਿਆ ਸੁਣਿਆ ਸਭ ਥਾਈ ਪਾਉਂਦੇ ਨੇ ਜਿਹੜੇ ਪ੍ਰਾਣੀ ਆਪਣੇ ਗੁਰੂ ਦੀ ਆਗਿਆ ਵਿੱਚ ਚੱਲਦੇ ਨੇ, ਹੁਕਮ ਗੁਰੂ ਕਾ ਸਤ ਕਰ ਮੰਨਦੇ ਨੇ। ਗੁਰਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਗੁਰਬਾਣੀ ਪ੍ਰਮਾਤਮਾ ਦਾ ਰੂਪ ਹੈ। ਗੁਰਬਾਣੀ ਬਣਨਾ ਵੀ ਜੋ ਗੁਰੂ ਸਾਹਿਬ ਨੇ ਕਿਹਾ ਉਸ ਅਨੁਸਾਰ ਜੀਵਨ ਵਿੱਚ ਆਪਣਾ ਕਾਰ ਕਰਨੀ। ਗੁਰਮਰਿਆਦਾ ਦੀ ਪਰਪੱਕਤਾ ਦਰਸਾਈ ਗੁਰੂ ਸਾਹਿਬ ਜੀ ਨੇ। ਬੋਲੋ ਭਾਈ ਹਰ ਕੀਰਤ ਹਰ ਭਵਜਲ ਤੀਰਥ। ਗੁਰੂ ਮਹਾਰਾਜ ਕਹਿ ਰਹੇ ਨੇ ਭਾਈ ਵਾਹਿਗੁਰੂ ਦੀ ਜੀ ਕੀਰਤੀ ਹੈ, ਸਤਿਨਾਮ ਪਰਮਾਤਮਾ ਨੇ ਸਿਫਤ ਸਲਾਹ, ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਇਸ ਪੇ ਪ੍ਰਾਪਤ ਜਿਸ ਪਰ ਲਿਖੇ ਕਾ ਲਹਿਣਾ। ਸਭ ਤੋਂ ਵੱਡੀ ਪਰਮਾਤਮਾ ਦੀ ਕਿਰਤੀ ਸਾਧ ਸੰਗਤ ਹੈ। ਵੀ ਸੰਗਤਾਂ ਵਿੱਚ ਬੈਠ ਕੇ ਨਾਮ ਜਪਣਾ ਇਹ ਸਭ ਤੋਂ ਵੱਡੀ ਕੀਰਤ ਹੈ ਪਰਮਾਤਮਾ ਦੀ। ਕਿਸ ਨੂੰ ਮਿਲਦੀ ਹੈ? ਜੋ ਪਰਮਾਤਮਾ ਦੀ ਕਿਰਪਾ ਨਾਲ ਭਾਗਾਂ ਵਾਲੇ ਜੀ ਨੇ। ਇੱਥੇ ਮਹਾਰਾਜ ਕਹਿ ਰਹੇ ਨੇ ਭਵਜਲ ਤੋਂ ਪਾਰ ਹੋਣ ਲਈ ਭਾਈ ਪਰਮਾਤਮਾ ਦਾ ਨਾਮ ਸਿਫਤੋ ਸਲਾਹ ਕਰੀਏ। ਹਰ ਦਰ ਤਿਨ ਕੀ ਉੱਤਮ ਬਾਤ ਹੈ ਸੰਤੋ।
ਹਰ ਕਥਾ ਜਿਨ ਜਨੋ ਜਾਣੀ, ਵੀ ਪਰਮਾਤਮਾ ਦੇ ਦਰ ਤੇ ਸੋ ਦਰ ਕੇਹਾ ਸੋ ਘਰ ਕੇਹਾ ਜਿਤ ਸਰਬ ਸਮਾਲੇ, ਜਿੱਥੇ ਬੈਠ ਕੇ ਪਰਮਾਤਮਾ ਸਭ ਜੀਆਂ ਦੀ ਸੰਭਾਲ ਕਰਦਾ ਹੈ, ਪਾਲਣਾ ਕਰਦਾ ਹੈ। ਭਾਵ ਦਰਗਾਹ ਵੀ ਜਾ ਕੇ ਕਿਹਨਾਂ ਦੀ ਗੱਲ ਸੁਣੀ ਜਾਂਦੀ ਹੈ ਕਿ ਉਹਨਾਂ ਜੀਆਂ ਦੀ ਗੱਲ ਉੱਥੇ ਉੱਤਮ ਹੁੰਦੀ ਹੈ, ਸ਼੍ਰੋਮਣੀ ਹੁੰਦੀ ਹੈ, ਜਿਨ੍ਹਾਂ ਨੇ ਭਾਈ ਹਰ ਕਥਾ ਸੁਣੀ, ਪਰਮਾਤਮਾ ਦੀ ਕਥਾ ਸੁਣ ਕੇ ਉਸ ਨੂੰ ਜਾਣਿਆ, ਉਸ ਨੂੰ ਮੰਨਿਆ। ਭਾਵ ਪਹਿਲੀ ਗੱਲ ਜਾਣਨ ਦੀ ਹੈ ਕਿ ਪਰਮਾਤਮਾ ਦੀ ਗੱਲ ਜਾਣਨੀ, ਗਿਆਨ ਹੋਣਾ, ਉਸ ਗਿਆਨ ਅਨੁਸਾਰ ਜੀਵਨ ਯਾਪਨ ਕਰਨਾ ਤੇ ਪਰਮਾਤਮਾ ਦੇ ਮਾਰਗ ਦੇ ਉੱਤੇ ਚੱਲਦਿਆਂ ਹੋਇਆਂ ਸਿਫਤ ਸਲਾਹ ਕਰਨੀ, ਭਾਵ ਗੁਰੂ ਦੀ ਗੱਲ ਨੂੰ ਮੰਨਣਾ, ਦ੍ਰਿੜ ਕਰਨਾ। ਇਹ ਵਡਿਆਈ ਹੈ ਭਾਈ, ਇਹ ਰਹਾਉ ਦੀ ਪੰਕਤੀ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਕਥਾ ਸੁਣੀ, ਪਰਮਾਤਮਾ ਦੀ ਉਸ ਨੂੰ ਮੰਨਿਆ ਤੇ ਆਪਣੇ ਜੀਵਨ 'ਚ ਕਮਾਇਆ, ਉਹਨਾਂ ਜੀਆਂ ਦੀ ਗੱਲ ਦਰਗਾਹ ਵਿੱਚ ਜਾ ਕੇ ਸੁਣੀ ਜਾਂਦੀ ਹੈ ਜੀ। ਅਗਲਾ ਬੰਦ, ਆਪੇ ਗੁਰ ਚੇਲਾ ਹੈ ਆਪੇ, ਆਪੇ ਹਰਿ ਪ੍ਰਭ ਚੋਜ ਵਡਾਣੀ। ਪਰਮਾਤਮਾ ਆਪੇ ਗੁਰ ਹੈ, ਚੇਲਾ ਵੀ ਆਪ ਹੈ। ਦੇਖ ਲਓ ਮਹਾਰਾਜ ਧੰਨ ਗੁਰੂ ਨਾਨਕ ਦੇਵ ਮਹਾਰਾਜ ਸ਼ਬਦ ਸੁਰਤ ਨੂੰ ਤੇਲਾ। ਮਹਾਰਾਜ ਨੇ ਕਿਹਾ ਸ਼ਬਦ ਤੇ ਸੁਰਤ, ਸ਼ਬਦ ਸਾਡਾ ਗੁਰੂ ਹੈ, ਸੁਰਤ ਚੇਲਾ, ਭਾਵ ਅੰਦਰ ਸੁਰਤੀ ਤੇ ਸ਼ਬਦ ਦਾ ਮਿਲਾਪ। ਪਰਮਾਤਮਾ ਨੇ ਸੁਰਤ ਬਣਾਈ, ਪਰਮਾਤਮਾ ਨੇ ਸ਼ਬਦ ਬਣਾਇਆ। ਆਪੇ ਗੁਰੂ ਆਪੇ ਗੁਰ ਚੇਲਾ ਹੈ ਆਪੇ ਵੀ। ਪਰਮਾਤਮਾ ਆਪ ਹੀ ਗੁਰੂ ਹੈ, ਆਪ ਹੀ ਜੀਆਂ ਅੰਦਰ ਵਰਤ ਕੇ ਉਸ ਨੂੰ ਮੰਨਣ ਵਾਲੇ ਚੇਲੇ ਨੇ, ਉਹ ਵੀ ਆਪ ਹੈ। ਕਿਉਂਕਿ ਸਭ ਜੀਆਂ ਅੰਦਰ ਪਰਮਾਤਮਾ ਵਰਤਦਾ ਹੈ, ਉਸ ਨਾਲ ਕੋਈ ਵੀ ਨਹੀਂ। ਆਪੇ ਹਰਿ ਚੋਜ ਵਡਾਣੀ, ਜੋ ਚੋਜ ਕੀਤੇ ਰੱਬ ਨੇ ਮਾਇਆ ਬਣਾਈ, ਕਾਮ ਕ੍ਰੋਧ ਲੋਭ ਮੋਹ ਨਿੰਦਾ ਚੁਗਲੀ ਵੈਰ ਵਿਰੋਧ ਇਹ ਵਿਕਾਰ ਬਣਾਏ, ਦਇਆ ਧਰਮ ਸਹਿਲ ਸੀਨਤਾ ਸਭ ਗੁਣ ਬਣਾਏ। ਇਹ ਪੂਰਾ ਪਸਾਰਾ ਰੱਬ ਨੇ ਆਪ ਪਸਾਇਆ ਹੈ, ਪਸਾਰ ਕੀਤਾ ਹੈ, ਪਰਮ ਖਿਲਾਰਾ ਪਾਇਆ ਹੈ। ਤੇ ਜੀਵ ਆਤਮਾ ਦੇ ਵਿੱਚ ਖੇਲ ਰਹੀ ਚੋਜ ਹੈ, ਇਹ ਪਰਮਾਤਮਾ ਦੇ ਕਿਹੜਾ ਗੁਰੂ ਵਾਲੇ ਪਾਸੇ ਲੱਗਦਾ ਹੈ ਤੇ ਕਿਹੜਾ ਭਾਈ ਇਹਨਾਂ ਵਿਕਾਰਾਂ 'ਚ ਗਲਤਾਨ ਹੋ ਕੇ ਗੁਰੂ ਵਾਲੇ ਮਾਰਗ ਤੋਂ ਭਟਕ ਜਾਂਦਾ। ਇਹ ਸਭ ਚੋਜ ਨੇ ਪਰਮੇਸ਼ਰ। ਇਸ ਵਾਸਤੇ ਭਾਈ ਬੁੱਧ ਵਿਵੇਕ ਚਾਹੀਦੀ ਹੈ, ਇਸੇ ਵਾਸਤੇ ਗੁਰੂ ਦੀ ਬਾਣੀ ਦਾ ਗਿਆਨ ਚਾਹੀਦਾ ਹੈ ਤਾਂ ਕਿ ਆਪਾਂ ਸੱਚ ਵਾਲੇ ਮਾਰਗ ਉੱਤੇ ਤੁਰੀਏ, ਕਿਤੇ ਜੋ ਚੋਜ ਪਰਮਾਤਮਾ ਨੇ ਭਰਮਾਉਣ ਵਾਲੇ ਪਾਏ ਨੇ ਮਾਇਆ ਦੇ, ਉਹਨਾਂ ਵਿੱਚ ਗਲਤਾਨ ਨਾ ਹੋ ਜਾਈਏ। ਉਹਨਾਂ ਤੋਂ ਬਾਹਰ ਨਿਕਲਣਾ ਉਹ ਜ਼ਰੂਰੀ ਹੈ ਤੇ ਉਹਨੂੰ ਕੌਣ ਕੱਢੇਗਾ? ਗੁਰੂ ਸਾਹਿਬ ਦਾ ਉਪਦੇਸ਼, ਗੁਰੂ ਮਹਾਰਾਜ ਦੀ ਸੀਸ, ਗੁਰੂ ਸਾਹਿਬ ਜੀ ਦੀ ਬਖਸ਼ਿਸ਼, ਉਹ ਪਾਉਣ ਵਾਸਤੇ ਆਗਿਆ ਮੰਨਣੀ ਜ਼ਰੂਰੀ, ਵਚਨ ਕਮਾਉਣੇ ਜ਼ਰੂਰੀ ਗੁਰੂ ਮਹਾਰਾਜ ਜੀਆਂ ਦੇ, ਤਾਂ ਗੁਰੂ ਦੀ ਕਿਰਪਾ ਬਣਦੀ ਹੈ। ਜਨ ਨਾਨਕ ਆਪ ਮਿਲਾਏ ਸੋਈ, ਤੇ ਕਹਿੰਦੇ ਪਰਮਾਤਮਾ ਫਿਰ ਆਪਣੇ ਆਪ ਹੀ ਕਿਰਪਾ ਕਰਕੇ ਜੀਵ ਆਤਮਾ ਨੂੰ ਜੋੜਦਾ ਹੈ, ਹੋਰ ਕੋਈ ਨਹੀਂ ਭਾਈ। ਹਰ ਮਿਲਸੀ ਆਵਰ ਸਭ ਤਿਆਗ ਉਹ ਹਰ ਪਾਨੀ। ਭਾਈ ਹੋਰ ਸਭ ਦੁਨਿਆਵੀ ਰੰਗ ਤਮਾਸ਼ਿਆਂ ਦੇ ਮਨ ਨੂੰ ਚਾਟ ਕਰਕੇ ਗੁਰੂ ਸਾਹਿਬ ਉਪਦੇਸ਼ ਨਾਲ ਜੁੜਨਾ ਕਰੇ, ਉਹ ਰੱਬ ਨੂੰ ਪਾਉਂਦਾ ਹੈ। ਰਹਿਣਾ ਸੰਸਾਰ ਵਿੱਚ ਗਲਤਾਨ ਨਹੀਂ, ਰਹਿਣਾ ਮਾਇਆ ਵਿੱਚ, ਪਰ ਮਾਇਆ ਦੇ ਗੁਰੂ ਪਿਆਰ ਵਰਤਣੀ ਹੈ, ਤੁਹਾਨੂੰ ਮਾਇਆ ਨਾ ਵਰਤੇ। ਸਹਿਜ ਨਾਲ ਕਿਰਤ ਕਰਦਿਆਂ ਹੋਇਆਂ ਪਰਮਾਤਮਾ ਦਾ ਨਾਮ ਜਪ ਕੇ ਗੁਰੂ ਦੀ ਕਿਰਪਾ ਨਾਲ ਭਾਈ ਜੀਵਨ ਸਫਲਾ ਬਣ ਜਾਂਦਾ। ਸਮੁੱਚਾ ਸ਼ਬਦ ਇਹ ਗੁਰੂ ਪਿਆਰ ਸਮਝਾਉਣਾ ਕਰਦਾ ਵੀ ਗੁਰੂ ਸਾਹਿਬ ਜੀ ਦੀ ਆਗਿਆ ਮੰਨਣੀ, ਉਹ ਪਰਮਾਤਮਾ ਨੂੰ ਪਾ ਜਾਂਦਾ ਹੈ। ਜਿਹੜਾ ਪ੍ਰਾਣੀ ਆਪਣੇ ਗੁਰੂ ਦਾ ਬਣ ਗਿਆ, ਸਮਝ ਲਓ ਉਹ ਪਰਮਾਤਮਾ ਦਾ ਬਣ ਗਿਆ। ਜਿਹੜਾ ਆਪਣੇ ਆਪ ਤੇ ਭਰੋਸਾ ਰੱਖ ਕੇ ਗੁਰੂ ਸਿਰ ਵਿਸ਼ਵਾਸ ਕਰਦਾ ਹੈ, ਉਹਦਾ ਵਿਸ਼ਵਾਸ ਪਰਮੇਸ਼ਰ ਤੇ ਬਣ ਗਿਆ। ਜਿਹਦਾ ਭਾਈ ਰੱਬ ਤੇ ਭਰੋਸਾ ਹੋ ਗਿਆ, ਉਹਦੇ ਵੱਲ ਪਰਮਾਤਮਾ ਫਿਰ ਆਪ ਹੋ ਜਾਂਦਾ ਹੈ। ਜਿਸ ਕਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੇ ਕੋਈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੇ ਮਾਇਆ ਮਦ ਮਾਤਾ, ਮਰਨਾ ਜੀਤ ਨਾ ਪਾਈ। ਸਮੁੱਚਾ ਸਬਦ ਪ੍ਰੇਰਣਾ ਕਰਦਾ ਹੈ, ਸਤਿਗੁਰ ਦੀ ਆਗਿਆ ਸੱਤ ਕਰਕੇ ਮੰਨਣਾ, ਮਰਿਆਦਾ ਵਿੱਚ ਰਹਿਣਾ। ਰਹਿਣੀ ਰਹੇ ਸੋਈ ਸੁਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਗੁਰੂ ਸਾਹਿਬ ਕਿਰਪਾ ਕਰਨ, ਆਪ ਸਹਾਈ ਹੋਣ, ਸਭ ਦੇ ਹਿਰਦੇ ਸ਼ਬਦ ਦਾ ਭਾਵ ਵਸਬਾ ਜ਼ਰੂਰ। ਅੰਮ੍ਰਿਤ ਛਕੋ, ਸਿੰਘ ਸਜੋ, ਬਾਣੀ ਤੇ ਬਾਣੀ ਧਾਰਨੀ ਬਣੋ, ਬਾਜਾਂ ਵਾਲੀ ਖੁਸ਼ੀਆਂ ਮਾਣੋ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ਼ਹੀਦ ਸਿੰਘ ਸਭ ਉੱਤੇ ਕਿਰਪਾ ਕਰਨ, ਅੰਤਰ ਬਾਬਾ ਦੀਪ ਸਿੰਘ ਦੀ ਆਪ ਸਹਾਈ ਹੋਣ, ਸੁਖ ਵਰਤਾਨ ਮਿਹਰ ਕਰਨ ਜੀ। ਹੋਈਆਂ ਭੁੱਲਾਂ ਦੀ ਖਿਮਾ, ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।